ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਦੋਸਤੋ, ਅੱਜ ਤੁਹਾਨੂੰ ਇੱਕ ਵਾਰੀ ਫਿਰ ਤੋਂ ਲੈ ਚੱਲਦੇ ਹਾਂ ਸੋਹਣੇ ਤੇ ਕੁਦਰਤੀ ਨਜ਼ਾਰਿਆਂ ਨਾਲ ਲਬਰੇਜ਼ ਹਰੇ ਭਰੇ ਇਲਾਕੇ, ਸੋਹਣੇ ਤੇ ਦਿਲਦਾਰ ਲੋਕਾਂ ਦੇ ਸ਼ਹਿਰ Hoshiarpur ਦੇ ਨੇੜਲੇ ਇੱਕ ਪਿੰਡ ਦੇ ਵਿੱਚ। ਉਹ ਪਿੰਡ ਜਿਹੜਾ ਕੁਦਰਤੀ ਨਜ਼ਾਰਿਆਂ ਦੇ ਨਾਲ ਤਾਂ ਭਰਪੂਰ ਹੈ ਹੀ, ਸ਼ਿਵਾਲਿਕ ਦੀਆਂ ਪਹਾੜੀਆਂ ਦੇ ਵਿੱਚ ਵਸਿਆ ਹੋਇਆ ਇਹ ਪਿੰਡ, ਸ਼ਿਵਾਲਿਕ ਦੀਆਂ ਪਹਾੜੀਆਂ ਦੀ ਗੋਦ ਦੇ ਵਿੱਚ ਇਹ ਖੇਤ ਖਲਿਆਣ ਵੇਖ ਕੇ ਥੋੜ੍ਹਾ ਜਿਹਾ ਜਿਹੜਾ ਭੁਲੇਖਾ ਹਿਮਾਚਲ ਦਾ ਵੀ ਪੈਂਦਾ ਤੇ ਕਦੇ ਕਦੇ ਕੇਰਲਾ ਵਾਲੇ ਇਲਾਕੇ ਦਾ ਵੀ ਭੁਲੇਖਾ ਪੈ ਜਾਂਦਾ। ਤੇ ਇਸ ਪਿੰਡ ਦੀ ਐਂਟਰੀ ਜਦੋਂ ਹੋ ਜਾਂਦੀ ਹੈ, ਅੱਧਾ ਕੁ ਸਫ਼ਰ ਮੁੱਕ ਜਾਂਦਾ ਤੇ ਤੁਹਾਨੂੰ ਜਿਹੜਾ ਬਹੁਤ ਸਾਰੇ ਅੰਬਾਂ ਦੇ ਪੇੜ ਤੇ ਬਾਗ ਵੀ ਨਜ਼ਰੀ ਪੈ ਜਾਂਦੇ ਨੇ। ਤੇ ਗੱਲ ਅੰਬਾਂ ਦੀ ਹੋਈ ਹੈ ਤੇ ਪੁਰਾਣੀ ਇੱਕ ਪੰਜਾਬੀ ਫਿਲਮ ਦੇ ਵਿੱਚ ਵੀ ਜ਼ਿਕਰ ਸੀ ਕਿ ਅੰਬੀਆਂ ਨੂੰ ਤਰਸੇਂਗੀ ਛੱਡ ਕੇ ਦੇਸ ਦੁਆਬਾ। ਸੋ ਉਸੇ ਦੇਸ ਦੁਆਬੇ ਦੇ ਇਸ ਪਿੰਡ ਦੇ ਵਿੱਚ ਆਏ ਹਾਂ। ਪਿੰਡ ਕਿਹੜਾ ਤੁਹਾਨੂੰ ਵੀ ਦੱਸਾਂਗੇ, ਪਰ ਉਸ ਤੋਂ ਪਹਿਲਾਂ ਚੈਨਲ ਨੂੰ ਲਾਈਕ, ਫੋਲੋ, ਸਬਸਕ੍ਰਾਈਬ ਕਰਕੇ ਸਾਡੇ ਸੋਸ਼ਲ ਮੀਡੀਆ ਦੇ ਡਿਜੀਟਲ ਪਰਿਵਾਰ ਦਾ ਹਿੱਸਾ ਬਣਨਾ ਨਾ ਭੁੱਲਿਓ, ਤਾਂ ਕਿ ਇਸ ਤਰ੍ਹਾਂ ਦੀਆਂ ਚੰਗੀਆਂ ਚੰਗੀਆਂ ਵੀਡੀਓਜ਼ ਤੇ ਇਸ ਤਰ੍ਹਾਂ ਦੇ ਹਸੀਨ ਸਫ਼ਰ ਤੁਸੀਂ ਸਾਡੇ ਨਾਲ ਜਿਹੜੇ ਉਹ ਤੈਅ ਕਰ ਸਕੋ। ਆਪਣੇ ਸ਼ਹਿਰ, ਆਪਣੇ ਇਲਾਕੇ ਦੀਆਂ ਵੀਡੀਓਜ਼ ਦੇਖਣ ਦੇ ਲਈ ਸਾਡੇ ਨਾਲ ਜ਼ਰੂਰ ਜੁੜਿਓ। ਤੇ ਇਸ ਪਿੰਡ ਦੇ ਵਿੱਚ ਅੱਗੇ ਜਿਵੇਂ ਜਿਵੇਂ ਵੱਧਦੇ ਜਾਈਦਾ ਹੈ, ਉਵੇਂ ਹੀ ਇਸ ਇਲਾਕੇ ਦੇ ਵਿੱਚ ਤੁਸੀਂ ਦੇਖੋ ਕਿੰਨੇ ਹਸੀਨ ਮੰਜ਼ਰ, ਕਿੰਨੀ ਹਰਿਆਵਲ ਤੇ ਕਿੰਨੀ ਸਕੂਨ ਤੇ ਸ਼ਾਂਤੀ ਮਿਲਦੀ ਆ। ਓਏ ਹੋਏ ਹੋਏ ਹੋਏ, ਸ਼ਬਦਾਂ ਦੇ ਵਿੱਚ ਜਿਹੜੀ ਆ ਉਹ ਬਿਆਨ ਕਰਨੀ ਬੜੀ ਮੁਸ਼ਕਲ ਹੈ। ਜਿਵੇਂ ਜਿਵੇਂ ਅੱਗੇ ਵੱਧਦੇ ਜਾਂਦੇ ਹਾਂ ਅਸੀਂ, ਤੇ ਤੁਸੀਂ ਵੇਖੋ ਕਿ ਇਹ ਕਿਵੇਂ ਜਿਹੜੀਆਂ ਸੜਕਾਂ ਟੇਢੀਆਂ ਮੇਢੀਆਂ ਪਹਾੜਾਂ ਦੀ ਹਿੱਕ ਦੇ ਉੱਤੇ ਜਦੋਂ ਇਹ ਸੜਕਾਂ 'ਤੇ ਸਫ਼ਰ ਇਨਸਾਨ ਕਰਦਾ, ਬੰਦਾ ਕਰਦਾ, ਤੇ ਟਰੈਵਲ ਦਾ ਮਜ਼ਾ ਜਿਹੜਾ ਦੁੱਗਣਾ ਹੋ ਜਾਂਦਾ। ਤੇ ਬਰਸਾਤ ਦੇ ਮੌਸਮ ਦੇ ਵਿੱਚ ਇੱਥੋਂ ਦਾ ਮੌਸਮ ਵੀ ਸੁਹਾਵਣਾ ਹੋ ਜਾਂਦਾ। ਤੇ ਨਾਲ ਦੀ ਨਾਲ ਵਿਊ ਜਿਹੜਾ ਤੁਸੀਂ ਚੈੱਕ ਕਰੋ, ਅਸੀਂ ਕੋਈ ਕਲਰ ਕਰੈਕਸ਼ਨ ਨਹੀਂ ਕੀਤੀ, ਕੋਈ ਫਿਲਟਰ ਨਹੀਂ ਲਾਇਆ, ਨੈਚੁਰਲ ਕਲਰ ਜਿਹੜੇ ਆ, ਗ੍ਰੀਨਰੀ ਖਾਸ ਤੌਰ 'ਤੇ ਕਿਵੇਂ ਉੱਭਰ ਕੇ ਡੁੱਲ ਡੁੱਲ ਕੇ ਪੈ ਰਹੀ ਆ। ਤੇ ਇਸ ਤਰ੍ਹਾਂ ਦੀਆਂ ਗਲੀਆਂ, ਇਸ ਤਰ੍ਹਾਂ ਦੀਆਂ ਸਟਰੀਟਸ ਦੇ ਉੱਤੇ ਜਿਹੜਾ ਉਹ ਸਫ਼ਰ ਕਰਦਿਆਂ ਆਨੰਦ ਜਿਹੜਾ ਆਉਂਦਾ ਨਾ, ਉਹ ਸ਼ਬਦਾਂ ਦੇ ਵਿੱਚ ਬਿਆਨ ਕਰਨਾ ਬੜਾ ਹੀ ਔਖਾ ਹੈ। ਤੇ ਇਹ ਪਿੰਡ ਜਿਹੜਾ ਹੈਗਾ ਦੋਸਤੋ, ਸ਼ਹਿਰ Hoshiarpur ਦੇ ਵਿੱਚ ਚਿੰਤਪੁਰਨੀ ਭਰਵਾਈ ਨੈਸ਼ਨਲ ਹਾਈਵੇ ਦੇ ਉੱਤੇ ਚੌਹਾਲ ਪਿੰਡ ਤੋਂ ਚੜ੍ਹਦੇ ਪਾਸੇ ਤਕਰੀਬਨ 6.5 ਤੋਂ 7 ਕਿਲੋਮੀਟਰ ਦੇ ਦਰਮਿਆਨ ਪਿੰਡ ਪੈਂਦਾ ਹੈ ਸਲੇਰਨ। ਕਾਫੀ ਫੈਲਿਆ ਹੋਇਆ ਪਿੰਡ ਹੈ, ਬੜੇ ਲੋਕ ਇੱਥੇ ਸ਼ਾਂਤ ਅਤੇ ਨਿੱਘੇ ਸੁਭਾਅ ਦੇ ਨੇ ਤੇ ਅਕਸਰ ਬਹੁਤ ਵਾਰੀ ਲੋਕ ਇਸ ਇਲਾਕੇ 'ਚ ਘੁੰਮਣ ਆ ਜਾਂਦੇ ਨੇ। ਜਿਨ੍ਹਾਂ ਦੀਆਂ ਰਿਸ਼ਤੇਦਾਰੀਆਂ ਇਸ ਇਲਾਕੇ 'ਚ ਨੇ, ਉਹਨਾਂ ਦੇ ਲਈ ਤਾਂ ਇਹ ਹੋਰ ਸੋਨੇ 'ਤੇ ਸੁਹਾਗਾ ਹੋ ਜਾਂਦਾ ਕਿ ਇਸ ਇਲਾਕੇ 'ਚ ਉਹਨਾਂ ਨੂੰ ਰਹਿਣਾ ਅਤੇ ਘੁੰਮਣਾ ਜਿਹੜਾ ਉਹ ਮਿਲ ਜਾਂਦਾ। ਤੇ ਰਾਸਤੇ ਜ਼ਰੂਰ ਥੋੜ੍ਹੇ ਬਹੁਤ ਬਰਸਾਤ ਅਤੇ ਪਹਾੜੀ ਇਲਾਕਾ ਹੋਣ ਕਾਰਨ ਥੋੜ੍ਹੇ ਬਹੁਤ ਤੁਹਾਨੂੰ ਜਿਹੜੇ ਉਹ ਤੰਗ ਕਰ ਸਕਦੇ ਆ, ਪਰ ਇਸ ਤਰ੍ਹਾਂ ਦੇ ਦ੍ਰਿਸ਼, ਇਸ ਤਰ੍ਹਾਂ ਦੇ ਵਿਊਜ਼ ਜਿਹੜੇ ਨੇ ਉਹ ਤੁਹਾਨੂੰ ਥਕਾਵਟ ਵੀ ਨਹੀਂ ਹੋਣ ਦਿੰਦੇ ਅਤੇ ਬੋਰ ਵੀ ਨਹੀਂ ਹੋਣ ਦਿੰਦੇ, ਕਿਉਂਕਿ ਹਰੇਕ ਮੋੜ ਦੇ ਉੱਤੇ ਜਿਹੜਾ ਉਹ ਸੀਨ ਇਸ ਤਰ੍ਹਾਂ ਚੇਂਜ ਹੁੰਦਾ, ਵਿਊ ਇਸ ਤਰ੍ਹਾਂ ਚੇਂਜ ਹੁੰਦਾ ਜਿਵੇਂ ਕਿ ਫਿਲਮ ਦਾ ਸੀਨ ਚੇਂਜ ਹੁੰਦਾ ਹੋਵੇ। ਕਦੇ ਉਤਰਾਈ ਅਤੇ ਕਦੇ ਚੜ੍ਹਾਈ ਵਾਲੀਆਂ ਸੜਕਾਂ ਜਿਹੜੀਆਂ ਇਸ ਪਹਾੜਾਂ ਦੇ ਵਿੱਚ ਜਿਹੜੀਆਂ ਵਲੇਵੇਂ ਖਾਂਦੀਆਂ ਤੁਹਾਨੂੰ ਕਿੱਥੋਂ ਕਿੱਥੇ ਕਦੋਂ ਲੈ ਜਾਂਦੀਆਂ ਨੇ, ਇਹ ਪਤਾ ਵੀ ਨਹੀਂ ਲੱਗਦਾ। ਸ਼ਾਂਤ ਇਲਾਕਾ, ਬਹੁਤ ਹੀ ਰਮਣੀਕ ਇਲਾਕਾ ਤੇ ਇਸ ਇਲਾਕੇ 'ਚ ਅਕਸਰ ਲੋਕ ਘੁੰਮਣ ਆਉਂਦੇ ਨੇ। ਨੌਜਵਾਨ ਵੱਡੀ ਗਿਣਤੀ ਦੇ ਵਿੱਚ ਆਉਂਦੇ ਨੇ ਇਸ ਇਲਾਕੇ ਦੇ ਵਿੱਚ, Hoshiarpur ਦੇ ਆਸੇ-ਪਾਸੇ ਪਹਾੜਾਂ ਦੇ ਵਿੱਚ, ਪਰ ਕਈ ਵਾਰੀ ਫਿਰ ਪਿੰਡਾਂ ਦੇ ਵਿੱਚ ਖਰੂਦ ਵੀ ਕਰਦੇ ਨੇ। ਜਦੋਂ ਥੋੜ੍ਹੀ ਥੋੜ੍ਹੀ ਗਲਾਸੀ ਲੱਗ ਜਾਂਦੀ ਹੈ, ਖਰੂਦ ਕਰੋਗੇ, ਬੋਤਲਾਂ ਵੀ ਕਈ ਨੌਜਵਾਨ ਤੋੜਦੇ ਨੇ, ਅਸੀਂ ਵੀ ਕਈ ਵਾਰੀ ਵੀਡੀਓ 'ਚ ਜ਼ਿਕਰ ਕੀਤਾ, ਫਿਰ ਭਾਈ ਪਿੰਡ ਵਾਲਿਆਂ ਦੇ ਤੁਹਾਨੂੰ ਵਿਰੋਧ ਦਾ ਅਤੇ ਗੁੱਸੇ ਦਾ ਸਾਹਮਣਾ ਕਰਨਾ ਪੈ ਸਕਦਾ। ਜੇਕਰ ਤੁਸੀਂ ਬੰਦਿਆਂ ਵਾਂਗੂ, ਜੇਕਰ ਤੁਸੀਂ ਇਨਸਾਨਾਂ ਵਾਂਗੂ ਇੱਕ ਚੰਗੇ ਸ਼ਹਿਰੀ ਜਾਂ ਇੱਕ ਚੰਗੇ ਨਾਗਰਿਕ ਬਣ ਕੇ ਇਸ ਇਲਾਕੇ 'ਚ ਘੁੰਮਣ ਆਓਗੇ ਤੇ ਲੋਕ ਜੀ ਆਇਆਂ ਕਰਨ ਨੂੰ ਪਲਕਾਂ ਵਿਛਾ ਕੇ ਬੈਠੇ ਨੇ। ਔਰ ਗੱਲ ਕਰੀਏ ਇਸ ਇਲਾਕੇ 'ਚ ਮਿਲਣ ਵਾਲੀਆਂ ਸਹੂਲਤਾਂ, ਇਸ ਇਲਾਕੇ ਦੀ ਐਂਟਰੀ 'ਤੇ ਮੇਨ ਹਾਈਵੇ ਤੋਂ ਲੈ ਕੇ ਪਿੰਡ ਦੀ ਐਂਟਰੀ ਤੱਕ ਤੁਹਾਨੂੰ ਛੋਟੀਆਂ ਬਹੁਤ ਸਾਰੀਆਂ ਕਰਿਆਨੇ ਦੀਆਂ ਵੱਡੀਆਂ ਦੁਕਾਨਾਂ ਵੀ ਨਜ਼ਰੀ ਪੈ ਜਾਣਗੀਆਂ, ਮੈਡੀਕਲ ਨਾਲ ਸੰਬੰਧਿਤ ਵੀ ਕਈ ਮੈਡੀਕਲ ਸਟੋਰ ਅਤੇ ਕਈ ਕਲੀਨਿਕ ਨਜ਼ਰ ਪੈ ਜਾਣਗੀਆਂ। ਜੇਕਰ ਜ਼ਰੂਰਤ ਪੈ ਜਾਂਦੀ ਹੈ ਤਾਂ ਪਿੰਡ ਦੇ ਲੋਕ ਵੀ ਜਿਹੜੇ ਆ, ਇਹਨਾਂ ਸਾਰੇ ਪਿੰਡਾਂ ਦੇ ਲੋਕ ਜਿਹੜੇ ਉਹ ਮਦਦ ਕਰਨ ਦੇ ਲਈ ਵੀ ਤਿਆਰ ਰਹਿੰਦੇ ਨੇ। ਅਸੀਂ ਇੱਥੋਂ ਕੁ ਤੱਕ ਦੇ ਲਈ ਆਏ ਸੀਗੇ ਕਿਸੇ ਕੰਮ ਦੇ ਸਿਲਸਿਲੇ 'ਚ, ਪਰ ਉਸ ਤੋਂ ਅੱਗੇ ਅਸੀਂ ਇਸ ਇਲਾਕੇ ਨੂੰ ਨਿਹਾਰਨ ਦੇ ਲਈ ਆ ਗਏ, ਕਿਉਂਕਿ ਅਕਸਰ ਗਰਮੀਆਂ ਜਾਂ ਸਰਦੀਆਂ 'ਚ ਇਸ ਪਾਸੇ ਦਾ ਗੇੜਾ ਲੱਗਦਾ ਰਿਹਾ, ਪਰ ਬਰਸਾਤ ਦੇ ਵਿੱਚ ਗੇੜਾ ਲਾ ਕੇ ਸੱਚੀ ਜਾਣਿਓ ਆਨੰਦ ਹੀ ਆ ਗਿਆ। ਚਿੱਤ ਕਰਦਾ ਸੀ ਕਿ ਹੋਰ ਅੱਗੇ ਚੱਲੀਏ, ਹੋਰ ਕੁਝ ਵੇਖੀਏ, ਪਰ ਸਮੇਂ ਦੀ ਘਾਟ ਸੀ। ਹਨੇਰਾ, ਸ਼ਾਮ ਜਿਹੜੀ ਆ ਉਹ ਇਸ ਇਲਾਕੇ ਨੂੰ ਆਪਣੀ ਗਲਵੱਕੜੀ 'ਚ ਲੈ ਰਹੀ ਸੀ, ਸੋ ਅਸੀਂ ਹਨੇਰੇ ਵਿੱਚ ਇਸ ਇਲਾਕੇ 'ਚ ਰੁਕਣਾ ਠੀਕ ਨਹੀਂ ਸਮਝਿਆ। ਤੁਹਾਨੂੰ ਵੀ ਅਸੀਂ ਇਹੀ ਸਲਾਹ ਦੇਵਾਂਗੇ ਕਿ ਦਿਨ ਵੇਲੇ ਇਹ ਸਫ਼ਰ ਕਰੋ, ਹਨੇਰਾ ਹੋਣ ਤੋਂ ਪਹਿਲਾਂ ਤੁਸੀਂ ਜਿਹੜਾ ਹਾਈਵੇ ਦੇ ਉੱਪਰ ਜਾਂ ਆਪਣੇ ਇਲਾਕੇ ਦੇ ਨੇੜੇ ਤੇੜੇ ਹੋ ਜਾਓ, ਕਿਉਂਕਿ ਤੁਸੀਂ ਰਾਹ ਭੁੱਲ ਸਕਦੇ ਹੋ ਔਰ ਇਹਨਾਂ ਖੱਡਾਂ ਦੇ ਵਿੱਚ ਨੈਟਵਰਕ ਇਸ਼ੂ ਵੀ ਹੋ ਜਾਂਦਾ ਹੈ। ਕਈ ਵਾਰੀ ਜਿਹੜਾ ਨੌਜਵਾਨ ਜਿਹੜਾ ਉਹ ਜੋਸ਼ ਦੇ ਵਿੱਚ ਕਾਰਾਂ ਅਤੇ ਥਾਰਾਂ ਜਿਹੜੀਆਂ ਖੱਡਾਂ 'ਚ ਵਾੜ ਲੈਂਦੇ ਨੇ, ਗੱਡੀਆਂ ਫਸ ਜਾਂਦੀਆਂ ਨੇ, ਫਿਰ ਮਦਦ ਦੇ ਲਈ ਦੂਰ ਦਰਾਜ਼ ਜਾਂ ਕਿਤੇ ਫਿਰ ਚੱਲ ਕੇ ਚੜ੍ਹਾਈਆਂ ਚੜ੍ਹ ਕੇ ਫਿਰ ਪਿੰਡ ਵਾਲਿਆਂ ਦੇ ਕੋਲ ਮਦਦ ਦੀ ਗੁਹਾਰ ਲਗਾਉਣੀ ਪੈਂਦੀ ਹੈ, ਟਰੈਕਟਰ ਜਾਂ ਕ੍ਰੇਨ ਬੁਲਾਉਣੀ ਪੈ ਜਾਂਦੀ ਹੈ। ਇਹ ਨੌਬਤ ਨਾ ਆਵੇ, ਇਸ ਕਰਕੇ ਆਰਾਮ ਦੇ ਨਾਲ ਪਰਿਵਾਰ ਦੇ ਨਾਲ, ਦੋਸਤਾਂ ਦੇ ਨਾਲ ਆਓ ਅਤੇ ਘੁੰਮ ਕੇ ਜਿਹੜਾ ਤੁਸੀਂ ਸਮੇਂ ਸਿਰ ਵਾਪਸ ਚਲੇ ਜਾਓ ਅਤੇ ਹਮੇਸ਼ਾ ਪਿੰਡ ਵਾਲਿਆਂ ਦਾ ਅਤੇ ਇਲਾਕਾ ਵਾਲਿਆਂ ਦਾ ਸਹਿਯੋਗ ਵੀ ਕਰੋ ਅਤੇ ਹੱਲਾ ਗੁੱਲਾ ਕਰਨ ਤੋਂ ਬਚੋ। ਸੋ ਅੱਜ ਦੀ ਵੀਡੀਓ ਤੁਹਾਨੂੰ ਕਿਹੋ ਜਿਹੀ ਲੱਗੀ ਜ਼ਰੂਰ ਦੱਸਿਓ। ਕਮੈਂਟ ਸੈਕਸ਼ਨ 'ਚ ਕਮੈਂਟ ਕਰਕੇ ਤੁਸੀਂ ਸਾਡੀ ਵੀਡੀਓ ਕਿੱਥੋਂ ਵੇਖ ਰਹੇ ਸੀ ਇਹ ਵੀ ਜ਼ਰੂਰ ਦੱਸਿਓ। ਚੈਨਲ ਨੂੰ ਲਾਈਕ ਫੋਲੋ ਕਰਨਾ ਤੁਸੀਂ ਭੁੱਲ ਜਾਂਦੇ ਹੋ, ਲਾਈਕ ਤੇ ਫੋਲੋ ਕਰ ਲਿਓ। ਚੰਗੀ ਲੱਗੀ ਹੋਵੇ ਵੀਡੀਓ ਤਾਂ ਤੁਸੀਂ ਸ਼ੇਅਰ ਕਰਕੇ ਸਾਡੀ ਹੌਸਲਾ ਅਫਜ਼ਾਈ ਜ਼ਰੂਰ ਕਰਿਓ, ਕਿਉਂਕਿ ਸਾਫ਼ ਸੁਥਰਾ ਕੰਟੈਂਟ ਲੈ ਕੇ ਅਸੀਂ ਹਮੇਸ਼ਾ ਤੁਹਾਡੀ ਕਚਹਿਰੀ 'ਚ ਹਾਜ਼ਰ ਹੁੰਦੇ ਰਹਿੰਦੇ ਹਾਂ, ਜਿਹਦੇ ਵਿੱਚ ਵਲਗਰ ਤੇ ਅਬਿਊਜ਼ਿੰਗ ਲੈਂਗੁਏਜ ਤੇ ਜਿਹੜੇ ਅਸ਼ਲੀਲ ਦ੍ਰਿਸ਼ ਉਹਨਾਂ ਤੋਂ ਦੂਰ ਰਹਿ ਕੇ ਵੀਡੀਓਜ਼ ਬਣਾਉਂਦੇ ਹਾਂ, ਤਾਂ ਕਿ ਤੁਸੀਂ ਆਪਣੇ ਮੋਬਾਇਲ, ਲੈਪਟਾਪ, ਟੈਬ ਜਾਂ ਕਿਸੇ ਵੀ ਹੋਰ ਡਿਵਾਈਸ ਦੇ ਉੱਤੇ ਵੀਡੀਓਜ਼ ਵੇਖੋ ਜਾਂ ਤੁਹਾਡਾ ਪਰਿਵਾਰ ਜਾਂ ਬੱਚੇ ਵੀਡੀਓ ਸਕਰੋਲ ਕਰਦੇ ਸਾਡੀ ਵੀਡੀਓ ਵੇਖਣ ਤੇ ਤੁਹਾਨੂੰ ਜਾਂ ਉਹਨਾਂ ਨੂੰ ਨਾ ਸ਼ਰਮਿੰਦਿਆਂ ਹੋਣਾ ਪਵੇ ਤੇ ਨਾ ਹੀ ਜਿਹੜਾ ਹੈ ਉਹਨਾਂ ਨੂੰ ਕੋਈ ਸ਼ਰਮ ਦਾ ਸਾਹਮਣਾ ਕਰਨਾ ਪਵੇ ਜਾਂ ਉਹਨਾਂ ਨੂੰ ਕੁਝ ਮਾੜਾ ਪ੍ਰਤੀਤ ਹੋਵੇ। ਜਲਦੀ ਮਿਲਦੇ ਹਾਂ, ਰੱਬ ਰਾਖਾ। ਜ਼ਰੂਰ ਕਮੈਂਟ ਕਰਿਓ ਤੇ ਵੀਡੀਓ ਕਿਹੋ ਜਿਹੀ ਲੱਗੀ ਇਹ ਵੀ ਜ਼ਰੂਰ ਦੱਸਿਓ। ਧੰਨਵਾਦ।